ਮੁਕੇਰੀਆਂ ਦੇ ਪਿੰਡ ਸੁਲਹਿਰੀਆਂ ਖੁਰਦ ਵਿਖੇ ਐਨ ਆਰ ਆਈ ਜਗਦੀਸ਼ ਚੰਦ ਵੱਲੋਂ ਪੀਰ ਬਾਬਾ ਲੱਖਦਾਤਾ ਜੀ ਦੇ ਅਸ਼ੀਰਵਾਦ ਸਦਕਾ ਅਤੇ ਮਾਤਾ ਸਵਰਨ ਕੌਰ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਬੱਤੀਵਾਂ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ। ਇਸ ਛਿੰਝ ਮੇਲੇ ਦੌਰਾਨ ਮਾਰਕੀਟ ਕਮੇਟੀ ਦੇ ਚੇਅਰਮੈਨ ਹਰਜੀਤ ਸਿੰਘ ਸਹੋਤਾ, ਪੀਏ ਅਮਿਤ ਕੁਮਾਰ, ਐਸਐਚਓ ਮੁਕੇਰੀਆਂ ਜੋਗਿੰਦਰ ਸਿੰਘ, ਸਰਪੰਚ ਕਿਰਨ ਵਾਲਾ, ਅਵਤਾਰ ਸਿੰਘ, ਬਾਬਾ ਮੋਹਨ ਸਿੰਘ ਮੋਹਣੀ, ਸਰਪੰਚ ਟਾਂਡਾ ਰਾਮ ਸਹਾਇ ਅਤੇ ਆਪ ਆਗੂਆਂ ਨੇ ਵੀ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਇਸ ਮੇਲੇ ਵਿੱਚ ਜਿੱਥੇ ਲੜਕੀਆਂ ਦੀ ਕੁਸ਼ਤੀ ਖਿੱਚ ਦਾ ਕੇਂਦਰ ਰਹੀ, ਉੱਥੇ ਦੂਰ ਦੁਰਾਡੇ ਤੋਂ ਵੱਡੀ ਗਿਣਤੀ ਵਿੱਚ ਪੁੱਜੇ ਪਹਿਲਵਾਨਾਂ ਨੇ ਹਿੱਸਾ ਲੈ ਕੇ ਜ਼ੋਰ ਅਜਮਾਇਸ਼ ਕੀਤੀ, ਜਿਸ ਦਾ ਆਨੰਦ ਸੈਂਕੜੇ ਕੁਸ਼ਤੀ ਪ੍ਰੇਮੀਆਂ ਨੇ ਮਾਣਿਆ। ਰੁਮਾਲੀ ਦੀ ਕੁਸ਼ਤੀ ਰੋਹਿਤ ਜਾਧਪੁਰ ਅਤੇ ਜਰਮਨ ਕੰਗਣੀਵਾਲਾ ਵਿਚਕਾਰ ਹੋਈ, ਜਿਸ ਦੌਰਾਨ ਜਰਮਨ ਕੰਗਣੀਵਾਲਾ ਦੇ ਲੱਗੀ ਸੱਟ ਦੇ ਚੱਲਦਿਆਂ ਰੋਹਿਤ ਜਾਧਪੁਰ ਨੂੰ ਜੇਤੂ ਐਲਾਨਿਆ ਗਿਆ, ਜਿਸ ਨੇ ਪਗੜੀ, ਇਨਾਮੀ ਰਾਸ਼ੀ ਅਤੇ ਗਾਗਰ ਪ੍ਰਾਪਤ ਕੀਤੀ। ਇਸ ਮੌਕੇ ਜਿੱਥੇ ਜਗਦੀਸ਼ ਚੰਦ ਵੱਲੋਂ ਛਿੰਝ ਮੇਲੇ ਵਿੱਚ ਪੁੱਜੇ ਪਹਿਲਵਾਨਾਂ, ਮਹਿਮਾਨਾਂ ਅਤੇ ਸਮੂਹ ਦਰਸ਼ਕਾਂ ਦਾ ਧੰਨਵਾਦ ਕੀਤਾ, ਉੱਥੇ ਮੁੱਖ ਮਹਿਮਾਨ ਚੇਅਰਮੈਨ ਹਰਜੀਤ ਸਿੰਘ ਸਹੋਤਾ ਹੋਰਾਂ ਐਨ ਆਰ ਆਈ ਜਗਦੀਸ਼ ਚੰਦ, ਉਹਨਾਂ ਦੇ ਸਪੁੱਤਰ ਜੰਨਤ ਮਹੇ ਅਤੇ ਮਹੇ ਪਰਿਵਾਰ ਵੱਲੋਂ ਹਰ ਸਾਲ ਕੀਤੇ ਜਾਂਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। News Charda Punjab ਲਈ ਧਰਮਚੰਦ, ਮੁਕੇਰੀਆਂ।
ਉਹਨਾਂ ਦਾ ਸਨਮਾਨ ਕਰਨੈਲ ਸਿੰਘ ਜੀ ਤਾਂ ਵੱਖ-ਵੱਖ ਥਾਣਿਆਂ ਦੇ ਸਾਰੇ ਅਹੁਦੇਦਾਰਾਂ ਦਾ ਵੱਡਾ ਧੰਨਵਾਦ ਹੈ। ਵੱਡੇ ਚਰਚੇ ਨੇ ਹਰਮੇਕ ਐਡਵੋਕੇਟ।
ਮੈਂ ਜਗਦੀਸ਼ ਚੰਦ, ਐਨ ਆਰ ਆਈ ਪੈਰਿਸ। ਮੈਂ ਇਹ ਪਿੰਡ ਵਿੱਚ ਹਰ ਸਾਲ ਆਉਂਦਾ ਹਾਂ। ਬੱਤੀਵਾਂ ਛਿੰਝ ਮੇਲਾ ਅੱਜ ਬੜੇ ਹੀ ਪਿਆਰ ਤੇ ਸਤਿਕਾਰ ਨਾਲ ਸਿਰੇ ਚੜ੍ਹਿਆ ਹੈ, ਜਿਸ ਵਿੱਚ ਮੈਨੂੰ ਵੀ ਬਹੁਤ ਚੰਗਾ ਲੱਗਿਆ। ਮੈਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਇੱਦਾਂ ਹੀ ਪਰਮਾਤਮਾ ਮੇਰੀ ਡਿਊਟੀ ਲਾਈ ਰੱਖੇ, ਜਿਸ ਦੇ ਵਿੱਚ ਮੇਰੇ ਪਿੰਡ ਵਾਲਿਆਂ ਨੇ, ਸਮੂਹ ਸਾ- ਸਮੂਹ ਪੰਚਾਇਤ ਨੇ, ਨਗਰ ਨਿਵਾਸੀਆਂ ਨੇ ਮੇਰਾ ਬਹੁਤ ਸਾਥ ਦਿੱਤਾ। ਮੈਂ ਸਾਰੇ ਪਿੰਡ ਨੂੰ ਵਧਾਈ ਦਾ ਪਾਤਰ ਸਮਝਦਾ। ਪਟਕੇ ਦੀ ਕੁਸ਼ਤੀ ਰੋਹਿਤ ਜਾਦਪੁਰ ਮੁਕੇਰੀਆਂ ਤੋਂ ਤੇ ਜਰਮਨ ਕੰਗਨੀਵਾਲ ਤੋਂ ਹੋਈ ਜੀ, ਜਿਹਨਾਂ ਵਿੱਚ ਜਦ ਰੋਹਿਤ ਪਹਿਲੇ ਨੰਬਰ ਤੇ ਰਹੇ।
ਅੱਜ ਪਿੰਡ ਸੁਲਹਿਰੀਆ ਖੁਰਦ ਦੇ ਵਿੱਚ ਅ, ਜਗਦੀਪ ਸਿੰਘ ਜੀ, ਜੋ ਕਿ ਐਨ ਆਰ ਆਈ ਵੀਰ ਫਰਾਂਸ ਤੋਂ ਆਏ ਨੇ, ਉਹਨਾਂ ਦੀ ਰਹਿਨੁਮਾਈ ਦੇ ਹੇਠ ਪਿੰਡ ਵਾਸੀਆਂ ਵੱਲੋਂ ਇੱਕ ਬਹੁਤ ਵਧੀਆ ਛਿੰਝ ਮੇਲਾ ਕਰਵਾਇਆ ਗਿਆ ਹੈ। ਮੈਂ ਸਮਝਦਾ ਕਿ ਇਹੋ ਜਿਹੇ ਛਿੰਝ ਮੇਲੇ ਆਮ ਪਿੰਡਾਂ ਵਿੱਚ ਹੋਣੇ ਚਾਹੀਦੇ ਆ, ਤਾਂ ਜੋ ਨੌਜਵਾਨਾਂ ਨੂੰ ਸਹੀ ਸੇਧ ਮਿਲ ਸਕੇ ਤੇ ਸਾਡਾ ਕਲਚਰ ਜਿਹੜਾ ਉਹ ਅੱਗੇ ਵਧੇ ਫੁੱਲੇ।